ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦਿਖਾਉਣ ਜਾ ਰਹੇ ਹਾਂ ਕਿ ਹਰਿਆਣੇ ਦੇ ਛੱਪੜ ਵੀ ਵੇਖ ਲਓ ਤੁਸੀਂ। ਆ ਅਸੀਂ ਹਰਿਆਣੇ ਦੇ ਵਿੱਚ ਖੜੇ ਆਂ। ਅੱਜ ਅਸੀਂ ਡੇਰਾ ਸਰਸਾ ਦਰਬਾਰ ਦੇ ਵਿੱਚ ਗਏ ਸੀ ਤੇ ਰਸਤੇ ਦੇ ਵਿੱਚ ਇੱਕ ਛੱਪੜ ਆਉਂਦਾ, ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਹ ਦੇਖ ਸਕਦੇ ਹੋ ਤੁਸੀਂ ਛੱਪੜ ਕਿੰਨਾ ਵਧੀਆ ਹੈ, ਤੇ ਪੰਜਾਬ ਦਾ ਹਰ ਇੱਕ ਛੱਪੜ ਰੂੜੀਆਂ ਨਾਲ ਭਰਿਆ ਪਿਆ, ਕੇਲੀਆਂ ਨਾਲ ਭਰਿਆ ਪਿਆ, ਤੇ ਹਰਿਆਣੇ ਦੇ ਛੱਪੜ ਵੀ ਸਾਨੂੰ ਦਿਸ਼ਾ ਵਿਖਾਉਂਦੇ ਆ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕਾਂ ਨੇ ਹਰ ਇੱਕ ਵਿਰਸਾ ਜਿਹੜਾ ਖਰਾਬ ਕਰ ਲਿਆ, ਹਰ ਇੱਕ ਵਿਰਸਾ ਪੰਜਾਬ ਦਾ। ਤੇ ਇੱਥੇ ਪਾਣੀ ਦੀਆਂ ਦਿੱਕਤਾਂ ਕਰਕੇ ਪਸ਼ੂ ਪਾਣੀ ਪੀਂਦੇ ਆ ਇਹਦੇ ਵਿੱਚੋਂ ਪਸ਼ੂ ਆ ਕੇ, ਤੇ ਕੋਈ ਕੇਲੀ ਨਹੀਂ, ਪੂਰੀ ਤਰ੍ਹਾਂ ਛੱਪੜ ਆ, ਵੇਖੋ ਕਿੰਨਾ ਸਾਫ਼ ਆ। ਤੇ ਅਸੀਂ ਬਹਿਬਲ ਕਲਾਂ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਤੁਸੀਂ ਤਾਂ ਛੱਪੜਾਂ ਦੀ ਕਦਰ ਨਹੀਂ ਕਰਦੇ, ਕਿਉਂਕਿ ਪਾਣੀ ਆਮ ਹੈ, ਮੱਛੀ ਮੋਟਰ ਛੱਡ ਲੈਂਦੇ ਆ, ਮੱਝ ਦੇ ਸਿੰਗਾਂ ਵਿੱਚ ਪਾਈ ਜਾਂਦੇ ਰਹਿੰਦੇ ਆ, ਤੇ ਇਹਨਾਂ ਲੋਕਾਂ ਨੂੰ ਪਾਣੀ ਦੀ ਦਿੱਕਤ ਹੈ। ਤਾਂ ਵੇਖ ਸਕਦੇ ਇਹਨਾਂ ਨੇ ਛੱਪੜ ਵੀ ਸਾਂਭ ਕੇ ਰੱਖਿਆ ਹੈ। ਤਾਂ ਇੱਥੇ ਇਹ ਕਦਰ ਹੈ ਛੱਪੜਾਂ ਦੀ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਵੇਖ ਸਕਦੇ ਆ ਕਿੰਨੇ ਵਧੀਆ ਛੱਪੜ ਹੈ, ਛੱਪੜਾਂ ਦੀ ਕਦਰ ਕਰਦੇ ਆ ਤੇ ਸਾਡੇ ਛੱਪੜਾਂ ਦੀ ਕੋਈ ਕਦਰ ਨਹੀਂ। ਯਾਨੀ ਕਿ ਛੱਪੜ ਜ਼ਰੂਰੀ ਹੈ, ਇਹਨਾਂ ਨੂੰ ਛੱਪੜਾਂ ਦੀ ਲੋੜ ਹੈ, ਕਿਉਂਕਿ ਪਾਣੀ ਲੋੜ ਹੈ। ਪਸ਼ੂ ਖੁੱਲੇ ਛੱਡ ਦਿੰਦੇ ਆ, ਪਸ਼ੂ ਬੜੀ ਆਸਾਨੀ ਨਾਲ ਨਹਾਉਂਦੇ ਆ, ਲੰਮੇ ਸਮੇਂ ਤੱਕ ਪਸ਼ੂ ਛੱਪੜਾਂ ਵਿੱਚ ਬੈਠੇ ਰਹਿੰਦੇ ਆ। ਤਾਂ ਇੰਨਾ ਕੁਝ ਕਹਿੰਦੇ ਹੋਏ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਸਾਡੇ ਨਾਲੋਂ ਤਾਂ ਹਰਿਆਣਾ ਹੀ ਚੰਗਾ ਹੈ, ਛੱਪੜ ਵੀ ਸਾਂਭ ਕੇ ਰੱਖੇ ਉਹਨਾਂ ਨੇ। ਤੇ ਇਸ ਵਾਸਤੇ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦੇ, ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਗੰਦ ਗੰਦ ਪਾਤਾ ਛੱਪੜਾਂ ਵਿੱਚ, ਵੀ ਛੱਪੜ ਗੰਦੇ ਕਰਤੇ। ਅੱਜ ਕਹਿੰਦੇ ਜੀ ਛੱਪੜਾਂ 'ਚ ਗਾਈਆਂ ਮਰ ਜਾਂਦੀਆਂ, ਤੁਹਾਡੀ ਗਲਤੀ ਨਾਲ ਮਰਦੀਆਂ। ਇੱਥੇ ਆ ਵੇਖ ਲਓ ਤੁਸੀਂ, ਛੱਪੜ ਸਾਫ਼ ਹੈ। ਤਾਂ ਇੰਨਾ ਕੁਝ ਕਹਿੰਦੇ ਹੋਏ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ ਦੇ ਲੋਕਾਂ ਨੂੰ, ਪਿੰਡ ਬਹਿਬਲ ਕਲਾਂ ਦੇ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਛੱਪੜਾਂ ਦੀ ਕਿੰਨੀ ਕੁ ਕਦਰ ਕਰੀਏ ਤੇ ਹਰਿਆਣੇ ਦੇ ਲੋਕਾਂ ਨੇ ਕਿੰਨੀ ਕਦਰ ਕਰੀ ਹੈ। ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।